ਪਾਸੇ ਦਿੜਬਾ ਮੰਡੀ ਹੈ। ਪਹਿਲੀ ਕਬੱਡੀ ਕਹਿੰਦੇ ਸੁਰ ਸਿੰਘ ਵਾਲੇ ਪਿੰਡ ਦਾ ਅੰਬਾ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧ ਗਿਆ ਮੇਰੇ ਵੀਰੋ।
ਅੰਬਾ ਸੁਰ ਸਿੰਘ ਵਾਲਾ ਨਵਾਬ ਖੇਡ ਕਬੱਡੀ ਦਾ। ਆ ਪਹਿਲੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਵੀ ਜਿਹੜਾ ਤੀਰ ਨਿਸ਼ਾਨਾ
ਇਹ ਸੁਰ ਸਿੰਘ ਵਾਲੇ ਪਿੰਡ ਤੋਂ ਆਇਆ ਹੈ।
ਓਏ ਬਾਈ, ਕਿਹੜੇ ਕਿਹੜੇ ਕਹਿੰਦੇ ਆ ਵੀ ਸ਼ਕਰਪੁਰ ਜਿੱਤੂ, ਇੱਕ ਵਾਰੀ ਤਾੜੀਆਂ। ਤੇ ਜਿਹੜੇ ਜਿਹੜੇ ਕਹਿੰਦੇ ਵੀ ਦਿੜਬਾ ਮੰਡੀ ਜਿੱਤੂ, ਇੱਕ ਵਾਰੀ।
ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ। ਹੱਥ ਜਿੱਥੇ ਜੋੜ ਦਿੰਦੇ ਆ, ਬੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ। ਇਹ ਜੇਂਦਰਾਂ ਦੇ ਕਬੱਡੀ ਕੱਪ ਦਾ ਥਾਰ ਦਾ ਜੇਤੂ ਹੈ। ਉਹ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਘੁੰਮਣ ਘੁਮਾਉਣ ਨੂੰ ਤੇ ਥਾਰ ਰੱਖੀ ਹੈ। ਇਹਦਾ ਨਾਂ ਬੁਲਟ ਹੈ, ਇਹਨੇ ਥਾਰ ਜਿੱਤੀ ਹੈ। ਅੱਜ ਚੰਦਰਾ ਟਰੈਕਟਰ ਜਿੱਤਣ ਨੂੰ ਫਿਰਦਾ ਹੈ।
ਲਓ ਸਾਹਮਣੇ ਮਨ ਸਿੰਘ ਬੁਲਟ, ਬੁਲਟ ਕਬੱਡੀ ਦਾ। ਔਰ ਸਾਹਮਣੇ ਮਨ ਸਿੰਘ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਦੂਜੇ ਪਾਸੇ ਮੈਨੂੰ ਲੱਗਦਾ, ਮੈਨੂੰ ਲੱਗਦਾ ਸ਼ਕਰਪੁਰੀਆ।
ਰਵਿੰਦਰ ਘੁਮਾਣ ਯੂਕੇ ਗਰੁੱਪ ਵੱਲੋਂ ਦਿੜਬਾ ਮੰਡੀ ਦੇ ਹਰ ਇੱਕ ਜੱਫੇ ਤੇ 11-1100 ਰੁਪਇਆ ਦਿੱਤਾ ਜਾਵੇਗਾ। ਸ਼ਾਹ ਜੀ ਸ਼ਹਿਜ਼ਾਦ ਅਲੀ, ਫਕੀਰ ਹੁਸੈਨ ਦਾ ਪੁੱਤਰ, ਖੇਡ ਮੈਦਾਨ ਦੇ ਵਿੱਚ ਫਰਿਆਦ ਅਲੀ ਦਾ ਵੀਰ ਕਬੱਡੀ ਪਾ ਰਿਹਾ ਹੈ। ਇਹ ਮਲੂਕ ਅਲੀ ਦਾ ਵੀਰ ਹੈ, ਇਹ ਜਲੰਧਰ ਤੋਂ ਪੁੱਜਾ ਹੋਇਆ ਹੈ। ਅੱਜ ਜ਼ਿਲ੍ਹਾ ਸੰਗਰੂਰ ਦੀ ਧਰਤੀ ਬੱਲੇ ਬੱਲੇ ਹੋ ਰਹੀ ਹੈ। ਦਿੜਬੇ ਦਾ ਜੱਸਾ। ਰੱਬਾ, ਰੱਬਾ, ਰੱਬਾ। ਕੈਮਰੇ ਫੋਕਸ ਫੋਟੋਆਂ ਠੋਕੀਆਂ ਜਾ ਰਹੀਆਂ। ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਹੱਲਾ ਗੁੱਲਾ ਜਿਹਾ ਹੋ ਗਿਆ।
ਵੀ ਕਰਤਾ ਕਹਿਰ ਚੋਬਰਾਂ ਨੇ, ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਉਧਰ ਚੱਲ ਵੀ ਕੈਨੇਡਾ, ਡਾਕਟਰ ਮੰਦਰ ਸਿਹਾਲ ਤੇ ਨਾਲ ਮਵੀਰ ਸਾਡਾ ਵੀਰ ਅਮਰ ਸੀਜੀਆ ਵੱਲੋਂ ਜੈਲਦਾਰ ਘਰਾੜ ਤੇ ਲੱਕੀ ਦਾ ਸਨਮਾਨ 31-31 ਹਜ਼ਾਰ ਨਾਲ ਕਿਸੇ ਵੀ ਕੱਪ ਤੇ ਹੋਵੇਗਾ। ਆ ਇਸ ਵੇਲੇ ਅੰਬਾ, ਇਹ ਰਾਜੇ ਵਾਲਾ।
ਸਿੰਘ ਵਾਲੇ ਪਿੰਡ ਦਾ ਅੰਬਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਵੇਖ ਰਿਹਾ ਹੈ, ਮੁੰਡਾ ਖੱਬੇ ਸੱਜੇ ਘੇਰਦਾ ਹੈ ਔਰ ਪੁਆਇੰਟ ਕਹਿੰਦੇ ਇਸ ਵੇਲੇ ਜਾਫੀ ਦੇ ਹਿੱਸੇ ਦੇ ਵਿੱਚ ਆ ਰਿਹਾ ਹੈ। ਉਧਰ ਸਾਡਾ ਵੀਰ ਹੈ ਆਮਨਾ ਪੁਰਸੀਆ ਦਿੜਬੇ ਵਾਲਾ, ਉਹ ਐਲਾਨ ਕਰਦਾ ਵੀ ਧਿਆਨਾ ਦਿੜਬਾ ਜਿੰਨੇ ਜੱਫੇ ਲਾਵੇਗਾ, ਹਰ ਇੱਕ ਜੱਫੇ ਤੇ 21-2100 ਦੇ ਮਾਣ ਹੋਣਗੇ। ਲੈ ਵੀ ਚਮਕੌਰ ਨਜ਼ਾਰਾ ਆ ਗਿਆ ਹੈ। ਚਮਕੌਰ ਚੌਧਰੀ ਆ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ। ਪੈਸੇ ਪੂਸੇ ਬਾਰੇ ਯਾਰੋ ਸੋਚੇ ਦੁਨੀਆ, ਆ ਝੋਟਾ ਪੈਦਾ ਹੋਇਆ ਬਸ ਛਾਉਣ ਵਾਸਤੇ, ਇਹ ਝੋਟਾ ਪੈਦਾ ਹੋਇਆ ਬਸ ਛਾਉਣ ਵਾਸਤੇ। ਪ੍ਰਧਾਨ ਸਾਹਿਬ ਵੀ ਆ ਗਏ ਆ, ਗੋਲੂ ਟਵਾਣਾ ਵੀ ਪੁੱਜ ਗਿਆ।